ਜੀ, ਲਛਮਣ ਸਿੰਘ ਆਹ Missi Roti ਬਣਾਉਂਦਾ ਜੇ। ਇਹਦੇ ਨਾਲ ਦੀ Missi Roti ਜੇ ਬਣਾ ਗਿਆ ਕੋਈ, ਤੇ Missi Roti ਲਾਉਣੀ ਬੰਦ ਕਰ ਦਾਂਗੇ।
ਤੁਹਾਡਾ ਭਲਾ ਜੇ।
ਇੰਨਾ ਚੈਲੰਜ ਹੈਗਾ ਜੇ।
ਸਹੀ ਹੈ।
ਭਾਵੇਂ ਕਾਪੀਆਂ, ਭਾਵੇਂ ਜਿਹੜਾ ਮਰਜ਼ੀ ਕਰ ਜੇ, ਪਰ ਇਹਦੇ ਨਾਲ ਦੀ Missi Roti ਨਹੀਂ ਜੇ ਬਣਨੀ ਭਾਜੀ। ਇਸ ਤਰ੍ਹਾਂ ਦੀ ਹੀ ਆਏਗੀ Missi Roti. ਆ ਵੇਖ ਲਓ, ਨਰਮ ਵੇਖ ਲਓ। 70 ਸਾਲਾਂ ਦਾ, 80 ਸਾਲਾਂ ਦਾ ਬਜ਼ੁਰਗ Missi Roti ਵੀ ਖਾ ਸਕਦਾ ਯਾਰ।
ਜਿਹਦੇ ਮੈਂ ਕਿਹਾ ਮੂੰਹ 'ਚ ਦੰਦ ਵੀ ਹੈ ਨਹੀਂ, ਉਹ ਵੀ ਖਾ
ਭਾਜੀ, ਉਹ ਵੀ ਖਾਏਗਾ, ਜੇ ਨਾ ਖਾਏਗਾ।
ਨਰਮ ਆ ਜੀ।
ਹਾਂਜੀ, ਨਾ ਖਾਏਗਾ ਤੇ ਪੈਸੇ ਵਾਪਸ ਭਾਜੀ। ਭਾਜੀ, Missi Roti ਹੋਣ ਲੱਗੀ ਏ ਤਿਆਰ।
ਅੱਛਾ ਜੀ।
ਹਾਂਜੀ, ਇਹਦੇ ਵਿੱਚ ਆਟਾ ਜੇ, ਬੇਸਨ ਜੇ, ਕਾਲੀ ਮਿਰਚ, ਨਾਰਦਾਨਾ, ਜੀਰਾ, ਜਵੈਣ, ਪਿਆਜ਼, ਲਸਣ ਦੀ ਪੇਸਟ।
ਉਹ ਤੁਹਾਡਾ ਭਲਾ ਜੇ ਭਾਜੀ।
ਅਦਰਕ ਵੀ ਨਾਲ।
ਇੰਨੀ ਆਈਟਮ ਪਾਤੀ ਜੇ।
ਹਾਂਜੀ ਭਾਜੀ, ਜੇ ਇਹਦੇ ਨਾਲ ਦੀ Missi Roti ਲਾ ਗਿਆ ਕੋਈ, ਤੇ Missi Roti ਲਾਉਣੀ ਬੰਦ ਕਰ ਦਾਂਗੇ।
ਵੇਖ ਲਓ ਤੁਸੀਂ।
ਆਹ ਗਾਹਕ ਮੇਰੇ ਬੈਠੇ ਹੋਏ, ਇਹਨਾਂ ਨੂੰ ਪੁੱਛ ਲਓ ਕਿੱਥੋਂ ਆਏ ਹੋਏ ਜੇ।
ਭਾਜੀ, ਕਿਵੇਂ ਆ, ਠੀਕ ਹੁੰਦੀ ਹੈ Missi Roti ਇਹਨਾਂ ਦੀ ਤੇ ਕੁਲਚਾ ਜੀ?
ਕਿਤੋਂ ਨਹੀਂ ਮਿਲਦੀ ਭਾਜੀ।
ਪੱਕੀ ਗੱਲ ਜੀ? ਲਓ ਜੀ।
ਆਹ ਵੇਖ ਲਓ, ਘਿਓ ਲਾ ਰਹੇ ਫੇਰ Missi Roti 'ਚ।
ਅੱਛਾ, ਇਹ 'ਚ ਵੀ ਘਿਓ ਆ ਗਿਆ ਜੀ।
ਘਿਓ ਲਾਵਾਂਗੇ ਭਰ ਭਰ ਕੇ। ਵਾਹ। ਤੇ ਫੇਰ ਹੀ ਪਤਾ ਲੱਗਣਾ Missi Roti ਲੱਗੀ ਏ।
ਇਹ ਮੈਨੂੰ ਲੱਗਦਾ ਤੁਹਾਡੇ ਤੋਂ ਬਿਨਾਂ ਅੰਮ੍ਰਿਤਸਰ 'ਚ ਲਾਹੁੰਦਾ ਨਹੀਂ ਜੇ ਕੋਈ।
ਭਾਜੀ, ਕੋਈ ਨਹੀਂ ਲਾਏਗਾ। ਅੰਮ੍ਰਿਤਸਰ ਦੇ ਵਿੱਚ ਕੋਈ Missi Roti ਇਹਦੇ ਨਾਲ ਦੀ ਲਾ ਦੇਗਾ ਤੇ Missi Roti ਲਾਉਣੀ ਬੰਦ ਕਰ ਦਾਂਗੇ ਭਾਜੀ।
ਪੂਰਾ ਚੈਲੰਜ ਹੈ ਜੀ ਲਕਸ਼ਮਣ ਦਾ।
ਭਾਜੀ, ਚੈਲੰਜ ਹੈਗਾ ਲਛਮਣ ਕੋਲ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਆ ਜੇ, ਇਹਦੇ ਨਾਲ ਦੀ Missi Roti ਨਹੀਂ ਲਾ ਸਕਦਾ।
ਮੈਂ ਕਿਹਾ ਵੀ ਪੂਰੀ ਧੰਨ ਧੰਨ ਕਰਾਈ ਹੈ ਵੀ ਵੀਰ ਨੇ।
ਆਹ ਵੇਖ ਲਓ ਭਾਜੀ, ਘਿਓ ਫੇਰ ਲਾਇਆ ਹੈ।
ਪੇੜੇ ਕੀਤੇ ਆ ਵੀਰ ਨੇ ਰੱਖੇ ਇੱਥੇ ਹੈ। ਇਹ ਆ ਗਿਆ ਜੀ ਪਹਿਲਾਂ ਡਾਲਡਾ।
ਹਾਂਜੀ, ਡਾਲਡਾ ਘਿਓ ਆ ਗਿਆ ਜੀ ਭਾਜੀ।
ਓਕੇ।
ਆਹ ਵੇਖੋ ਪਿਆਜ਼, ਜੇ ਕੋਈ ਕਹਵੇ ਸਟਫਿੰਗ ਕਰਨੀ ਆ, ਅੱਛਾ। ਤੇ ਫੇਰ ਵੀ ਪਿਆਜ਼, ਗੋਭੀ, ਪਿਆਜ਼, ਨਾਲੇ ਥੋੜੇ ਜਿਹੇ ਨਾ ਮਾਤਰ ਹੀ ਆਲੂ ਆ ਵੇਖ ਲਓ, ਇੰਨੇ ਕੁ ਪਾਏ।
ਓਕੇ।
ਹਾਂਜੀ, ਇੰਨੇ ਕੁ ਪਾਣੇ ਜੇ, ਜੇ ਕਹਵੇ ਤਾਂ ਵੀ ਸਬਜ਼ੀਆਂ ਪੈ ਜਾਂਦੀਆਂ ਭਾਜੀ।
ਅੱਛਾ ਜੀ।
ਜੇ ਕਹੇ ਜੇ ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਜੋ ਕੁਝ ਹੈਗਾ, ਇਹਦੇ ਚ ਇਹੋ ਕੁਝ ਹੀ ਪਾ ਕੇ ਦੇਈਦਾ ਜੀ।
ਵਾਹ ਬਈ ਵਾਹ।
ਇਹ ਆਹ ਵੇਖ ਲਓ, ਮੇਕਿੰਗ ਚਾਲੂ ਏ।
ਸਹੀ ਹੈ ਜੀ।
ਹਾਂਜੀ।
ਇਹ ਵੀ ਕੁਲਚੇ ਵਾਂਗੂ ਬਣਾਤੀ ਗੱਲ ਕਰੀ।
ਹਾਂਜੀ, ਕੁਲਚੇ ਵਾਂਗੂ ਭਾਜੀ ਬਣੇਗੀ ਇਹ ਵੀ।
ਜੇ ਸਿੰਪਲ ਕਿਸੇ ਨੇ ਖਾਣੀ ਹੈ ਤੇ ਉਹ ਵੀ ਖਾ ਸਕਦਾ।
ਉਹ ਵੀ ਸਿੰਪਲ ਵੀ ਆਲੂ ਤੋਂ ਬਿਨਾਂ ਵੀ ਮਿਲੇਗੀ ਭਾਜੀ।
ਠੀਕ ਹੈ ਜੀ।
ਹਾਂਜੀ।
ਵਾਹ ਬਈ ਵਾਹ।
ਆਹ ਵੇਖੋ ਭਾਜੀ, Missi Roti ਹੋ ਗਈ ਤਿਆਰ। ਤੇ ਆਹ ਵੇਖ ਲਓ, ਜਿਹੜਾ ਸਾਈਜ਼ ਆਪਾਂ ਲਾਇਆ ਨਾ ਤੁਹਾਨੂੰ, ਉਹੀ ਸਾਈਜ਼ ਦਵਾਂਗੇ ਲਾ ਕੇ।
ਠੀਕ ਹੈ ਜੀ।
ਹਾਂਜੀ ਭਾਜੀ, ਇਹ ਨਹੀਂ ਵੀ ਸਾਈਜ਼ ਛੋਟਾ ਕਰ ਦੇਣਾ ਆਪਾਂ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਤਿਆਰ ਕਰਦਿਆਂ ਨੂੰ Missi Roti ਇੱਥੇ?
Missi Roti ਤੇ ਭਾਈ 5-6 ਮਹੀਨੇ ਹੋਏ ਜੇ।
ਅੱਛਾ ਜੀ।
ਉਸ ਤਰ੍ਹਾਂ ਤੇ ਮੇਰੀ 40 ਸਾਲ ਦੀ ਉਮਰ ਹੋ ਗਈ ਏ।
ਠੀਕ ਆ।
ਤੇ 30 ਸਾਲ ਮੈਨੂੰ ਤਜਰਬਾ ਏ ਪੂਰਾ ਕੁਲਚੇ ਦਾ।
ਵਾਹ ਬਈ ਵਾਹ।
10 ਸਾਲਾਂ ਦਾ ਸੀ ਜਦੋਂ ਮੈਂ, ਅੱਛਾ। ਜਦੋਂ ਇਹਦੇ ਕੁਲਚੇ ਲਾਉਣੇ ਚਾਲੂ ਕਰਦਾ ਏ। ਤੇ ਕਈਆਂ ਨੂੰ ਤੇ ਸੀਖਾਂ ਫੜਨੀਆਂ ਆ ਜਾਂਦੀਆਂ ਭਾਜੀ, ਕੁਲਚੇ ਲਾਉਣੇ ਚਾਲੂ ਕਰਦੇ, ਮੈਂ ਬਣ ਗਿਆ ਕਾਰੀਗਰ।
ਤੇ ਤੁਸੀਂ ਐਡੀ ਛੋਟੀ ਉਮਰ 'ਚ ਹੀ ਲੱਗ ਗਏ ਜੀ?
ਭਾਜੀ, ਛੋਟੀ ਉਮਰ 'ਚ ਹੀ, 10 ਸਾਲਾਂ ਦਾ ਸੀ।
ਇਹ ਤੇ ਖੇਡਣ ਮੱਲਣ ਦੀ ਉਮਰ ਹੀ ਤੁਹਾਡੀ।
ਆਹ ਵੇਖੋ, ਆਹ ਰਿਜ਼ਕ ਮੇਰੇ ਹੱਥ 'ਚ ਹੈਗਾ ਏ। ਮੈਂ ਕਹਿੰਦਾ 10 ਸਾਲਾਂ ਦਾ ਸੀ ਜਦੋਂ ਮੈਂ ਕੁਲਚਿਆਂ ਦੀ ਲਾਈਨ 'ਚ ਪੈ ਗਿਆ ਏ।
ਸਹੀ ਹੈ ਜੀ।
ਮੇਰੀ 40 ਸਾਲ ਦੀ ਉਮਰ ਹੋ ਗਈ ਜੇ।
30 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ?
ਹਾਂਜੀ, 30 ਸਾਲ ਦਾ ਤਜਰਬਾ ਪੂਰਾ ਹੈਗਾ ਏ। ਅੱਜ ਦੇ ਜਿਹੜੇ ਕਾਰੀਗਰ ਬਣਦੇ ਆ ਨਾ, ਉਹ 2 ਕੁ ਮਹੀਨੇ ਦੁਕਾਨ ਖੋਲ੍ਹਦੇ, ਉਹ ਕਹਿੰਦਾ ਮੈਂ ਕਾਰੀਗਰ ਬਣ ਗਿਆ। ਉਹ ਸੀਖਾਂ ਫੜ ਕੇ ਬਹਿ ਜਾਂਦੇ, ਲੋ ਜੀ, ਆਹ ਦੇਸੀ ਘਿਓ ਵਾਲੇ ਕੁਲਚੇ 30-30 ਰੁਪਏ ਦਾ। ਦੇਸੀ ਘਿਓ ਵਾਲਾ ਕੁਲਚਾ ਜਿਹੜਾ ਪਿਓਰ ਹੈਗਾ, ਉਹ ਤੁਹਾਨੂੰ ਮੱਖਣ, ਉਹ ਦੇਸੀ ਘਿਓ 20 ਦਾ ਲਾ ਕੇ, ਅੱਛਾ। 60 ਰੁਪਏ ਦਾ ਕੁਲਚਾ ਪੈਣਾ ਭਾਜੀ।
ਸਹੀ ਹੈ ਜੀ।
ਹਾਂਜੀ।
ਤੇ ਜਿਹੜਾ ਇੰਨਾ ਸਸਤਾ ਦਿੰਦੇ ਆ, ਫਿਰ ਇਹ ਕੀ ਚੱਕਰ ਆ ਭਾਜੀ?
ਉਹ ਭਾਜੀ, ਪਤੀਲੀਆਂ ਦੇ ਵਿੱਚ ਘਿਓ ਰੱਖਿਆ ਹੁੰਦਾ ਉਹਨਾਂ ਨੇ।
ਓਕੇ।
100 ਗ੍ਰਾਮ ਦੇਸੀ ਘਿਓ ਤੇ ਅੱਧਾ ਕਿਲੋ ਡਾਲਡਾ ਘਿਓ ਤੇ ਰਿਫਾਈਂਡ ਪਾ ਕੇ, ਲੋ ਜੀ, ਆਹ ਲੱਗ ਗਿਆ ਜੀ, ਬੁਰਸ਼ ਦੇ ਨਾਲ ਲਾ ਦਿੰਦੇ ਆ।
ਓਹੋ।
ਉਹ ਨਹੀਂ ਆਪਾਂ ਕੰਮ ਕਰਨਾ ਏ। ਸਹੀ ਹੈ। ਜਿਹੜਾ ਆਪਾਂ ਤੁਹਾਨੂੰ ਕਿਹਾ ਨਾ ਦੇਸੀ ਘਿਓ ਲੱਗਣਾ ਐ, ਤੇ ਉਹੋ ਹੀ ਸ਼ਕਤੀ ਦਾ ਪੈਕਟ ਲੱਗੇਗਾ ਤੁਹਾਨੂੰ।
ਮੈਂ ਕਿਹਾ ਵੀ ਆ ਗਿਆ ਲਛਮਣ ਤੇ ਛਾ ਗਿਆ ਲਛਮਣ, ਆਹ ਗੱਲ ਕਾਹਦੀ ਐ।
ਆ ਭਾਜੀ ਫੇਰ ਵੇਖ ਲਓ, ਲੱਗ ਗਿਆ ਜੇ ਘਿਓ।
ਓਕੇ।
ਹਾਂਜੀ, ਆਹ Missi Roti ਹੋ ਗਈ ਏ ਤਿਆਰ। ਆ ਵੇਖ ਲਓ, ਜੋ ਉੱਤੇ ਲਾਇਆ ਏ, ਮੇਕਿੰਗ ਕੀਤੀ ਏ ਨਾ ਉੱਤੇ, ਇਹੋ ਹੀ ਆਪਾਂ ਲਾ ਕੇ ਦੇਣੀ ਏ।
ਠੀਕ ਹੈ ਜੀ।
ਹਾਂਜੀ, ਆ ਵੇਖੋ ਫੇਰ ਲੱਗਾ ਏ ਘਿਓ।
ਓਕੇ।
ਆ ਚੱਲੀ ਜੇ ਨਿੱਘ ਲੈਣ।
ਇਹ ਕਿੰਨੇ ਟਾਈਮ ਤੱਕ ਰੱਖਣਾ ਭਾਜੀ ਇਹਨੂੰ ਵੀ?
ਇਹਨੂੰ ਵੀ 5-7 ਮਿੰਟ ਹੀ ਲੱਗਣੇ ਭਾਜੀ, ਐਵੇਂ ਆਪਾਂ ਕੱਚੀ ਨਹੀਂ ਕੱਢ ਕੇ ਦੇਣੀ ਹੈਗੀ।
ਠੀਕ ਹੈ ਜੀ।
ਤੇ Missi Roti ਖਾਓਗੇ ਤੇ ਫੇਰ ਹੀ ਯਾਦ ਕਰੋਗੇ, ਲਛਮਣ ਨੇ ਲਾਈ ਹੈ Missi Roti. ਭਾਜੀ ਆ ਗਈ ਏ Missi Roti ਬਾਹਰ, ਆ ਵੇਖ ਲਓ।
ਵਾਹ, ਨਿੱਘ ਲੈ ਆਈ ਜੇ।
ਹਾਂਜੀ, ਵੇਖ ਲਓ, ਘਿਓ ਹੀ ਉਬਲਦਾ ਪਿਆ ਜੀ ਉੱਪਰ।
ਮੈਂ ਕਿਹਾ ਸਹੀ ਹੈ ਜੀ, ਸਹੀ ਹੈ।
ਇਹ ਆਪਾਂ ਮਾੜਾ ਜਿਹਾ ਲਾਇਆ ਐ, ਆਪਾਂ ਡਿਪ ਕੀਤਾ ਏ ਘਿਓ।
ਅੱਛਾ ਜੀ।
ਇਹ ਲਾਇਆ ਜੀ ਉੱਤੇ ਮੱਖਣ।
ਵਾਹ ਬਈ ਵਾਹ।
ਇਹ ਵੇਖ ਲਓ ਭਾਜੀ, Missi Roti ਵੇਖ ਲਓ, ਪੂਰੀ ਨਰਮ ਜੇ ਇਹ।
ਸਹੀ ਹੈ ਜੀ, ਸਹੀ ਹੈ।
ਇਹਨੂੰ ਕਹਿੰਦੇ Missi Roti, ਮੱਖਣ ਲਾ ਕੇ 30 ਰੁਪਏ ਦੀ।
ਵਾਹ।
ਤੇ ਨਾਲ ਛੋਲੇ ਜੇ, ਨਾਲ ਚਟਨੀ ਜੇ।
ਸਹੀ ਹੈ।
ਜੇ ਦਹੀਂ ਕਿਸੇ ਨੇ ਲੈਣਾ ਐਕਸਟਰਾ, 10 ਰੁਪਏ ਵੱਖਰੇ ਲੱਗਣੇ ਭਾਜੀ।
ਠੀਕ ਹੈ ਜੀ।
ਇਸ ਤਰ੍ਹਾਂ ਦੀ ਹੀ ਆਏਗੀ Missi Roti. ਆ ਵੇਖ ਲਓ, ਨਰਮ ਵੇਖ ਲਓ।
ਮੈਂ ਕਿਹਾ ਪੂਰੀ ਜੈ ਜੈਕਾਰ ਕਰਾਈ ਹੈ ਜੀ।
ਭਾਈ, 70 ਸਾਲਾਂ ਦਾ, 80 ਸਾਲਾਂ ਦਾ ਬਜ਼ੁਰਗ Missi Roti ਵੀ ਖਾ ਸਕਦਾ ਯਾਰ।
ਜਿਹਦੇ ਮੈਂ ਕਿਹਾ ਮੂੰਹ 'ਚ ਦੰਦ ਵੀ ਹੈ ਨਹੀਂ, ਉਹ ਵੀ ਖਾ
ਭਾਜੀ, ਉਹ ਵੀ ਖਾਏਗਾ, ਜੇ ਨਾ ਖਾਏਗਾ।
ਨਰਮ ਆ ਜੀ।
ਹਾਂਜੀ, ਨਾ ਖਾਏਗਾ ਤੇ ਪੈਸੇ ਵਾਪਸ ਭਾਜੀ।
ਮੈਂ ਕਿਹਾ ਵੀ ਇੱਥੇ ਵੀਰ ਕੋਲ ਪਹੁੰਚੋ ਜੀ ਜਰੂਰ, ਲਛਮਣ।
ਵੇਖ ਲਓ Missi Roti ਤੁਹਾਡੇ ਸਾਹਮਣੇ।
ਭਾਜੀ, ਇੱਕ ਵਾਰੀ ਐਡਰੈਸ ਦੱਸੋ ਜੀ ਦੁਕਾਨ ਆਪਣੀ ਦਾ ਫੇਰ।
ਆਪਾਂ ਐਡਰੈਸ ਦੱਸਿਆ ਕਿ ਹਕੀਮਾਂ ਵਾਲੇ ਤੋਂ ਅੰਦਰ ਨੂੰ ਆਈਏ, ਚਿੜੇ ਵਾਲਾ ਚੌਂਕ ਆਉਂਦਾ ਏ।
ਠੀਕ ਹੈ ਜੀ।
ਭਗਤਾਂ ਵਾਲੇ ਤੋਂ ਅੰਦਰ ਨੂੰ ਆਈਏ, ਚਿੜੇ ਵਾਲਾ ਚੌਂਕ ਆਏਗਾ। ਤਲਿਆਂ ਵਾਲੇ ਦੇ ਨਾਲ ਲਛਮਣ ਸਿੰਘ ਕੁਲਚਿਆਂ ਵਾਲਾ ਏ।
ਕੋਈ ਫੋਨ ਨੰਬਰ ਆਪਣਾ ਦੇ ਦਿਓ ਜੀ, ਲੋਕੇਸ਼ਨ ਦਾ ਨਾਂ ਪਤਾ ਲੱਗੇ।
9781646905।
ਠੀਕ ਹੈ ਜੀ।